ਨਮਸਕਾਰ, ਤੁਸੀਂ ਦੇਖ ਰਹੇ ਹੋ VANDE BHARAT LIVE TV NEWS। ਇਸ ਵਕਤ ਅਸੀਂ ਮੌਜੂਦ ਹੈ ਅਰਬਨ ਅਸਟੇਟ ਫੇਸ 1 ਵਿੱਚ, ਜਿੱਥੇ ਕਿ ਫਲਾਈਓਵਰ ਜਿਹੜਾ ਕਿ ਪਾਣੀ ਨਾਲ ਪੂਰੀ ਤਰ੍ਹਾਂ ਨਾਲ ਭਰ ਗਿਆ ਹੈ। ਲਗਾਤਾਰ ਬਾਰਿਸ਼ ਪੈਣ ਦੇ ਕਾਰਨ ਹਸਪਤਾਲਾਂ, ਘਰਾਂ ਦੇ ਵਿੱਚ ਪਾਣੀ ਜਿਹੜਾ ਕਿ ਵੜ ਚੁੱਕਾ ਹੈ ਤੇ ਬਣਾਉਣੀ ਪੈਣੀ ਹੈ।
ਬਣਾਉਣੀ ਪੈਣੀ ਹੈ।
ਨੰਬਰ ਤੁਸੀਂ ਦੇਖ ਰਹੇ ਹੋ PB 08 BN 7177,
ਜੋ ਬਾਰਿਸ਼ ਦੇ ਕਾਰਨ ਜਗ੍ਹਾ ਖਿਸਕ ਗਈ ਹੈ ਤੇ ਗੱਡੀ ਦਾ ਪੂਰੀ ਤਰ੍ਹਾਂ ਨੁਕਸਾਨ ਹੋ ਚੁੱਕਾ ਹੈ।
ਜੋ ਕਿ ਗੱਡੀ ਦਾ। ਆਓ ਆਪਾਂ ਮਹੱਲਾ ਨਿਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਕੀ ਦਿੱਕਤਾਂ ਦਾ। ਭਾਜੀ, ਕਿਹੜੀ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਭਾਜੀ, ਆ ਦੇਖੋ, ਜਦ ਦਾ ਅੰਡਰਬ੍ਰਿਜ ਬਣਿਆ ਨਾ, ਪ੍ਰੋਬਲਮ ਆ ਚੀਜ਼ ਦੀ ਆ ਰਹੀ ਆ। ਦੇਖੋ ਆ ਪਾਣੀ।
ਸਭ ਤੋਂ ਵੱਡੀ ਪ੍ਰੋਬਲਮ ਇਹੀ ਹੈ ਜੀ।
ਹਾਂ।
ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਇੱਥੇ ਕਿ ਨਹੀਂ?
ਨਹੀਂ ਭਾਜੀ, ਨਹੀਂ, ਕੋਈ ਨਹੀਂ ਪੁੱਛਿਆ ਜੀ।
ਕੋਈ ਨਹੀਂ ਭਾਜੀ,
ਨਹੀਂ, ਇਹ ਅੰਡਰ ਬ੍ਰਿਜ ਦਾ ਵਿਰੋਧ ਵੀ ਹੋਇਆ ਕਾਫੀ ਵਾਰੀ ਕਿ ਬੰਦ ਕਰ ਦਿਓ ਤਾਂ ਕੋਈ ਫਾਇਦਾ ਨਹੀਂ ਹੈਗਾ। ਪ੍ਰਸ਼ਾਸਨ ਵੀ ਇਸ ਦਾ ਕੁਝ ਹੱਲ ਨਿਕਲਿਆ ਕਿ ਨਹੀਂ ਨਿਕਲਿਆ?
ਭਾਜੀ, ਕਿੰਨੀ ਵਾਰ ਇਹਨਾਂ ਨੂੰ ਕਿਹਾ ਕੋਈ ਨਾ ਕੋਈ ਉਧਰਲਾ ਫਾਟਕ ਖੋਲ ਦਿਓ ਜਾਂ ਤਾਂ ਉਧਰਲਾ ਫਾਟਕ ਖੋਲ ਦਿਓ, ਠੀਕ ਹੈ ਨਾ?
ਕੁਛ ਵੀ ਨਹੀਂ ਭਾਜੀ।
ਹੁਣ ਜਦ ਵੀ ਇੰਨਾ ਟ੍ਰੈਫਿਕ, ਨਾਲੇ ਟ੍ਰੈਫਿਕ ਵੀ ਤਾਂ ਆਹ ਦੇਖੋ, ਪਾਣੀ ਦੇਖੋ ਕਿੰਨਾ ਭਰਦਾ।
ਭਾਜੀ, ਘਰ ਆ ਛੋਟੇ ਛੋਟੇ, 2 ਫੁੱਟ 2।
ਪੂਰੀ ਰਾਤ ਨਾ ਆਪਾਂ ਪੂਰੀ ਰਾਤ ਆਪਾਂ ਯਾਨੀ ਕਿ ਪਾਣੀ ਬਸ ਬਾਹਰ ਕੱਢਦੇ ਰਹੇ ਹਾਂ।
ਇਹ ਕਿੰਨੇ ਕੁ ਫੁੱਟ ਪਾਣੀ ਚੜ ਗਿਆ ਜੀ ਟੋਟਲ?
ਇਹਨਾਂ ਨੇ ਨਾ ਇਹਨਾਂ ਨੇ ਸਰ, ਇਹਨਾਂ ਨੇ ਆਹ ਦੇਖੋ, ਆਹ ਕੋਈ ਸਲੋਪ ਰੱਖਿਆ ਕੋਈ ਪਾਣੀ ਦਾ, ਆਹ ਕੋਈ ਸਲੋਪ ਰੱਖਿਆ ਇੱਧਰ, ਕੋਈ ਪਾਣੀ ਦੇਖੋ ਗਟਰ ਗੁਟਰ ਉੱਦਾਂ ਹੀ ਬਿਲਕੁਲ ਕੋਈ
ਇਹ ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ ਤੁਹਾਡੇ ਰੇਲਵੇ
ਕੋਈ ਨਿਕਾਸੀ ਨਹੀਂ ਭਾਜੀ,
ਨਿਕਾਸੀ ਨਹੀਂ ਜੀ,
ਅਧਿਕਾਰੀ ਵੀ ਕੋਈ ਆਇਆ ਨਹੀਂ ਦੇਖਣ ਤੇ।
ਕੋਈ ਨਿਕਾਸੀ ਨਹੀਂ।
ਕੋਈ ਨਿਕਾਸੀ ਨਹੀਂ।
ਆ ਸਾਰੇ ਸ਼ਹਿਰ ਦਾ ਪਾਣੀ ਇੱਧਰ ਆ ਰਿਹਾ ਹੈਗਾ ਆ,
ਉਹ ਦੇਖੋ,
ਸਾਹਮਣੇ ਭਾਈ
ਆਹ ਘਰਾਂ
ਸਾਰੇ ਸ਼ਹਿਰ ਦਾ ਪਾਣੀ ਇੱਧਰ ਆ ਰਿਹਾ
ਟਰਾਂਸਫਾਰਮਰ ਆ, ਹੁਣੇ
ਘਰਾਂ
ਹੈ।
ਪਟਾਕਾ ਬੋਲਿਆ, ਦੇਖੋ ਤਾਂ
ਉਹ ਦੇਖੋ ਸਾਹਮਣੇ ਤੁਸੀਂ
ਹਾਂ,
ਉਹ ਟਰਾਂਸਫਾਰਮਰ ਸਾਰਾ ਪਾਣੀ ਭਰਿਆ, ਬਿਜਲੀ ਆਈ ਕਿੱਥੇ ਜਾਏਗੀ?
ਔਰ ਸਥਾਨੀ ਲੋਕਾਂ ਦਾ ਕਹਿਣਾ ਹੈ ਕਿ ਨਾਲ ਹੀ ਟਰਾਂਸਫਾਰਮਰ ਬਿਜਲੀ ਦੀਆਂ ਤਾਰਾਂ ਜੋ ਕਿ
ਪੂਰੀ ਰਾਤ ਸਰ।
ਤੁਹਾਨੂੰ
ਕਰੰਟ ਨਾਲ
ਗਈਆਂ
ਤਾਂ ਜਾਨਲੇਵਾ ਨਾ
ਆ 2
ਹੋਈਆਂ ਹੈ ਤੇ
ਜੀ, ਸਾਡੇ ਛੋਟੇ
ਵਜੇ
ਕੋਈ ਵੀ ਕਰੰਟ
2 ਕੁ ਫੁੱਟ ਦੀ
ਛੋਟੇ ਬੱਚੇ।
ਲੱਗ ਸਕਦਾ ਆ, ਕੋਈ ਵੀ ਪਾਣੀ ਅਨਹੋਣੀ ਹੋ ਸਕਦੀ ਆ।
ਦੂਰੀ ਤੇ ਹੈ ਕਿ ਕਰੰਟ ਵੀ ਆ ਸਕਦਾ ਇੱਥੇ।
ਭਾਜੀ, ਪਟਾਕਾ ਵੱਜਾ।
ਪੂਰੇ
ਕਿੰਨੇ ਕੁ ਵਜੇ ਨਾ ਜੀ?
ਹਾਂ, ਹੁਣੀ 10 ਅੱਧਾ ਕੁ ਘੰਟਾ, ਵੱਧ ਤੋਂ ਵੱਧ ਅੱਧਾ ਘੰਟਾ।
ਆਹ ਹਾਲੇ ਥੋੜੀ ਦੇਰ ਹੋਈ ਸਰ, ਬਹੁਤ ਆਹ ਟਰਾਂਸਫਰ ਆਹ ਡਿੱਗਣ ਵਾਲਾ ਸ਼ਾਇਦ ਡਿੱਗ ਵੀ ਜਾਣਾ।
ਇੱਥੋਂ ਹੀ ਲਾਈਟ ਨਹੀਂ ਆ ਰਹੀ, ਲਾਈਟ ਤਾਂ ਆ ਗਈ ਸੀ
ਲਾਈਟ ਕਿੰਨੀ ਕੁ ਦੇਰ ਦੀ ਬੰਦ ਹੈ ਜੀ?
ਭਾਜੀ, ਅੱਧਾ ਘੰਟਾ ਹੋ ਗਿਆ। ਉਹ ਵੈਸੇ ਤਾਂ ਸਾਰੀ ਰਾਤ ਗਈ ਆ, ਆਈ ਸੀਗੀ, ਨਾਲ ਹੀ ਪਟਾਕਾ, ਲਾਈਟ ਆਈ ਆ, ਨਾਲ ਹੀ ਪਟਾਕਾ ਬੋਲ ਗਿਆ ਜੀ।
ਅੱਧੇ ਘੰਟੇ ਦਾ ਪੂਰੀ ਰਾਤ ਗਈ ਆ। ਹਾਂ, ਹਾਂਜੀ ਹਾਂਜੀ,
ਸਾਰੇ ਕਹਿੰਦੇ ਕਿ ਅਗਰ ਲਾਈਟ ਜਲਦੀ ਹੁੰਦੀ ਤਾਂ ਪਾਣੀ 'ਚ ਕਰੰਟ ਵੀ ਆ ਸਕਦਾ ਸੀ।
ਭਾਜੀ, ਕਰੰਟ ਪੂਰਾ ਹੋਣਾ ਸੀ ਮਾਲਕੋ, ਦੇਖਦੇ ਪਏ ਹੋ, ਆਹ ਦੇਖੋ ਤਾਂ ਅੱਗੇ ਕੀ ਹਾਲ ਹੋਇਆ ਪਿਆ।
ਪੂਰਾ ਸਰ ਕਰੰਟ ਹੋਣਾ ਸੀਗਾ। ਤਾਰਾਂ ਦੇਖੋ ਡਿੱਗਣ ਵਾਲੀਆਂ ਹੈਗੀਆਂ ਸਾਰੀਆਂ, ਤਾਰਾਂ ਅੱਗੇ ਜਾ ਕੇ ਦੇਖੋ ਸਾਰੀਆਂ ਡਿੱਗਣ ਵਾਲੀਆਂ ਹੈਗੀਆਂ।
ਮੁਹੱਲੇ 'ਚ ਦੇਖਿਆ ਕਿ ਚਾਰੇ ਪਾਸੇ ਪਾਣੀ ਪਾਣੀ ਭਰਿਆ ਹੋਇਆ ਹੈ, ਜਿਸ ਕਾਰਨ ਕਿ ਰਸਤੇ ਵੀ ਬੰਦ ਕੀਤੇ।
ਆ 15 ਫੁੱਟ ਪਾਣੀ ਭਰ ਗਿਆ, ਦੱਸੋ ਥੱਲੇ ਕੋਈ ਡਿੱਗ ਜੇ ਤੇ।
ਸਰ, ਕਿੰਨੀ ਵਾਰੀ ਕਹਿ ਚੁੱਕੇ ਆ, ਕੌਂਸਲਰ ਨੂੰ ਕਹਿ ਚੁੱਕੇ ਆ, ਕਿਸੇ ਨੂੰ ਕਹਿ ਚੁੱਕੇ ਆ,
ਇੱਧਰ ਦਿਖਾਓ ਬਾਈ ਮਾੜਾ ਕੁ, ਉੱਧਰ
ਉਧਰ ਦਿਖਾਓ,
ਸੁਣਦਾ ਹੀ ਨਹੀਂ ਕੋਈ।
ਦਿਖਾਓ, ਪੂਰਾ ਪੁਲ ਨੱਕੋ ਨੱਕ ਭਰਿਆ ਹੋਇਆ
ਔਰ ਇਹ ਦੇਖੋ ਤੁਸੀਂ ਕਿ
ਉਧਰ ਦੇਖੋ,
15 ਫੁੱਟ ਪਾਣੀ ਹੋਣਾ ਘੱਟੋ ਘੱਟ, 20 ਫੁੱਟ।
ਪੂਰਾ ਫਲਾਈਓਵਰ ਜਿਹੜਾ ਕਿ ਨੱਕੋ ਨੱਕ ਭਰਿਆ ਹੋਇਆ ਹੈ।
ਨਾਲੇ ਫਲਾਈਓਵਰ ਟੁੱਟ ਵੀ ਗਿਆ ਜੀ, ਟੁੱਟ ਵੀ ਗਿਆ
ਟੁੱਟ ਵੀ ਗਿਆ ਭਾਜੀ। ਅੱਛਾ ਜੀ।
ਟੁੱਟ ਵੀ ਗਿਆ ਜੀ
ਹੈਗਾ ਆ।
ਕਰੈਕ ਆ ਗਏ ਆ।
ਉਧਰ ਦੇਖੀ ਉਹ ਜਿਹੜੀ ਗੱਡੀ ਫਸੀ ਹੋਈ ਆ,
ਕਿਹੜੀ ਜਗ੍ਹਾ ਤੋਂ ਕਰੈਕ ਹੈ ਦੱਸੋਗੇ ਥੋੜ੍ਹਾ ਜਿਹਾ?
ਸਰ। ਆ ਇਧਰੋਂ ਵੀ
ਆਹ ਦੇਖੋ ਸਾਹਮਣੇ, ਉਹ ਦੇਖੋ
ਉਹ ਸਾਰਾ
ਆਏ ਹੋਏ ਆ, ਥੱਲੇ
ਹਾਂ
ਗੱਡੀ ਫਸੀ ਜਿੱਥੇ
ਕਰੈਕ ਆਏ ਹੋਏ, ਹੁਣ ਦਿਖਣਾ ਨਹੀਂਗਾ, ਪਾਣੀ ਭਰਨ ਕਰਕੇ ਨਾ ਦਿਖਣਾ ਨਹੀਂ ਹੈਗਾ।
ਸਾਰਾ ਟੁੱਟ ਗਿਆ ਜੀ।
ਕਰੈਕ ਹੀ ਆ ਸਾਰਾ।
ਇਧਰੋਂ ਵੀ ਕਰੈਕ ਆਏ ਹੋਏ ਆ।
ਔਰ ਆਮ ਜਨਤਾ ਦਾ ਕਹਿਣਾ ਕਿ ਇੱਥੇ ਜੋ ਫਲਾਈਓਵਰ ਬਣਿਆ, ਇਹ ਬਣੇ ਨੂੰ ਥੋੜਾ ਟਾਈਮ ਹੋਇਆ ਸੀ, ਕਰੈਕ ਵੀ ਆ ਚੁੱਕੇ ਹਨ
ਭਾਜੀ, ਸਾਲ ਵੀ ਨਹੀਂ ਹੋਇਆ ਬਣੇ ਨੂੰ,
ਕੋਈ ਗੱਡੀਆਂ ਫਸ ਰਹੀਆਂ, ਸਾਰਾ ਟੁੱਟਿਆ
ਤੇ ਗੱਡੀ ਪਿੱਛੇ
ਹਜੇ ਤਾਂ
ਹੋਇਆ।
ਜਿਹੜੀ ਫਸੀ ਸੀ ਉਹਨੂੰ ਕੱਢ ਦਿੱਤਾ ਗਿਆ ਤੇ ਗੱਡੀ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ।
ਸਾਲ ਵੀ ਨਹੀਂ ਹੋਇਆ, 3 ਮਹੀਨੇ। ਦੋਨੇ ਪਾਸੇ ਇਹੀ ਹਾਲ ਆ।
ਆਹ ਦੇਖੋ ਸਾਰੀਆਂ ਤਰੇੜਾਂ,
ਔਰ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ
ਦੋ ਵਾਰੀ ਐਕਸੀਡੈਂਟ
ਆਹ ਦੇਖੋ
ਕਿ ਥੱਲੇ ਤਰੇੜਾਂ
ਹੋ ਚੁੱਕਾ
ਸਾਰੀਆਂ ਤਰੇੜਾਂ ਆਈਆਂ ਹੋਈਆਂ
ਆਈਆਂ ਹੋਈਆਂ, ਉਹ ਲੋਕੀ
ਭਾਜੀ।
ਆ।
ਮੇਰੇ ਕੋਲ ਵੀਡੀਓ ਪਈ ਆ, ਬੰਦੇ ਉੱਪਰੋਂ ਡਿੱਗੇ ਆ
ਦਿਖਾ ਰਹੇ ਨੇ ਇੱਥੇ ਪਤਾ।
ਇਹਨਾਂ ਨੂੰ ਪੈਸੇ ਸਰ ਮਿਲੇ ਆ।
ਬੰਦੇ,
ਤੁਹਾਡੇ ਕੋਲ
ਦਿਖਾਓ।
ਵੀਡੀਓ ਪਾਈ ਸੀ, ਭੇਜਦਾ ਤੁਹਾਨੂੰ।
ਔਰ ਇਹਨਾਂ ਕੋਲ ਇੱਕ ਵੀਡੀਓ ਹੈਗੀ ਜਿਹਦੇ ਵਿੱਚ ਕਿ ਫਲਾਈਓਵਰ ਦੇ
ਦੋ ਮੁੰਡੇ ਡਿੱਗੇ ਸੀਗੇ, ਅਸੀਂ
ਸਾਰਾ ਸਾਰਾ
ਥੱਲੇ ਮੁੰਡੇ ਸਪੀਡ 'ਚ ਆਏ, ਨਾਲ ਡਿੱਗੇ ਹੈਗੇ ਆ ਤੇ ਗੱਡੀ ਨਿਕਾਲ ਦਿੱਤੀ ਗਈ ਹੈ।
ਰਾਤੀ ਇਕੱਠੇ ਹੋ ਕੇ ਉਹਨਾਂ ਨੂੰ ਚੁੱਕਿਆ।
ਤੇ ਉਹਨਾਂ ਨੂੰ ਪੁੱਛਦੇ ਹਾਂ, ਆਓ ਗੱਲਬਾਤ ਕਰਦੇ ਹਾਂ ਕਿ ਕਿੰਨਾ ਕੁ ਨੁਕਸਾਨ ਹੋਇਆ ਉਹਨਾਂ ਦੀ ਗੱਡੀ ਦਾ।
ਕੱਢ ਤਾਂ ਲਈ ਗੱਡੀ ਭਾਈ। ਇੱਥੇ ਦੇਖਿਓ ਖੱਡਾ ਹੋਣਾ ਖੱਡਾ ਭਾਜੀ, ਐ ਦੀ ਆਓ, ਐ ਦੀ
ਆਹ ਦਿਖਾਓ ਬਾਈ, ਆਹ ਸਾਰਾ ਜਿਹੜਾ ਆ।
ਇੱਧਰ ਵੀ ਤਰੇੜਾ ਵੀ
ਇਹ ਤੁਸੀਂ ਦੇਖ ਸਕਦੇ ਹੋ ਇੱਥੋਂ ਦੀਆਂ ਤਸਵੀਰਾਂ ਕਿ ਸਾਈਡ ਤੋਂ ਜ਼ਮੀਨ ਫਸਦੀ ਹੋਈ।
ਇਹ ਕੱਲ ਨੂੰ ਕੁਝ ਵੀ ਹੋ ਸਕਦਾ ਜੀ।
ਤੇ ਗੱਡੀ ਹੈ ਜਿਹਦਾ ਭਾਰੀ ਨੁਕਸਾਨ ਹੋਇਆ, ਉਹ ਮਾਲਕ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ।
ਭਾਈ, ਕਿੰਨਾ ਕਿੰਨਾ ਨੁਕਸਾਨ ਹੋਇਆ ਤੁਹਾਨੂੰ?
ਨੁਕਸਾਨ ਕੁਛ ਨਹੀਂ, ਬਸ ਥੋੜ੍ਹਾ ਜਿਹਾ ਮੂਹਰੇ ਹੋਇਆ ਆ। ਹਾਂਜੀ, ਥੋੜ੍ਹਾ ਬੰਪਰ।
ਤੇ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ?
ਪ੍ਰਸ਼ਾਸਨ ਨੂੰ ਕੀ ਕਹਿਣਾ ਹੁਣ, ਕੁਛ ਵੀ ਨਹੀਂ, ਉਹਨਾਂ ਨੇ ਕਿਹੜਾ ਕੁਛ ਕਰਨਾ, ਜੇ ਕਹਿ ਵੀ ਦਿੱਤਾ ਤਾਂ। ਕਹਿਣ ਦਾ ਕੋਈ ਫਾਇਦਾ ਨਹੀਂ। ਹਾਂਜੀ, thank you.
ਔਰ ਲੋਕਾਂ ਦੇ ਘਰਾਂ 'ਚ ਪਾਣੀ ਵੜ ਚੁੱਕਾ, ਤੁਸੀਂ ਪਿੱਛੇ ਦੇਖ ਸਕਦੇ ਹੋ ਦੂਰੋਂ ਦੂਰੋਂ ਤਸਵੀਰਾਂ, ਪਾਣੀ ਪਾਣੀ ਚਾਰੇ ਪਾਸੇ।
ਤੁਸੀਂ ਰਾਜ
ਲਗਾਤਾਰ ਹੋ ਰਹੀ ਬਾਰਿਸ਼, ਜਿਸ ਕਾਰਨ ਕਿ ਜਲੰਧਰ ਦੇ ਅਰਬਨ ਅਸਟੇਟ ਇਲਾਕੇ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ। ਇੱਥੋਂ ਦੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੀਆਂ ਗੈਲਰੀਆਂ ਤੱਕ ਪਾਣੀ ਜਾ ਚੁੱਕਾ ਹੈ, ਤਾਂ ਲੋਕੀ ਛੱਤ ਤੇ ਚੜ੍ਹੇ ਹਨ ਇਸ ਪਾਣੀ ਤੋਂ ਬਚਣ ਦੇ ਲਈ ਔਰ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਅੱਜ ਜਲੰਧਰ ਦਾ ਵੀ ਇਹ ਹਾਲ ਹੈ। ਕੋਈ ਪ੍ਰਸ਼ਾਸਨਿਕ ਅਧਿਕਾਰੀ ਇਸ ਸਮੇਂ ਇੱਥੇ ਸਾਰ ਲੈਣ ਨਹੀਂ ਆਇਆ ਹੈ।
ਹੁਣ ਜਾਣੇ ਉੱਪਰਲੀ ਸਾਈਡ ਜਾਣੇ, ਉੱਪਰਲੀ ਸਾਈਡ ਘੁੰਮ ਕੇ ਜਾਂਦੇ ਹਾਂ।
ਹੋਰ ਤੁਸੀਂ ਇਸ ਸਮੇਂ ਦੇਖ ਸਕਦੇ ਹੋ ਕਿ ਫਲਾਈਓਵਰ ਨੂੰ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਓਵਰ ਬ੍ਰਿਜ ਬੰਦ ਕਰ ਦਿੱਤਾ ਗਿਆ ਹੈ, ਜੋ ਕਿ ਲੋਕਾਂ ਦੀ ਸਹੂਲਤ ਲਈ ਬਣਾਇਆ ਗਿਆ ਸੀ, ਪਰ ਇਹ ਲੋਕਾਂ ਲਈ ਮੁਸੀਬਤ ਸਾਬਤ ਹੋ ਚੁੱਕਾ ਹੈ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਇੱਕ ਗੱਡੀ ਵੀ ਫਸੀ ਸੀ, ਜਿਸ ਨੂੰ ਕਿ ਕੁਝ ਸਥਾਨੀ ਲੋਕਾਂ ਦੁਆਰਾ ਕੱਢਿਆ ਗਿਆ ਹੈ। ਤੇ ਇਸ ਟਾਈਮ 15 ਫੁੱਟ ਦੇ ਕਰੀਬ ਇਸ ਅੰਡਰਬ੍ਰਿਜ ਤੇ ਪਾਣੀ ਭਰ ਚੁੱਕਾ ਹੈ। ਔਰ ਇੱਧਰਲੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਾਸੇ ਪਾਣੀ ਹੀ ਪਾਣੀ ਫੈਲਿਆ ਹੋਇਆ ਹੈ।
ਆ ਜਾਓ ਪਿੱਛੇ, ਆਇਓ ਪਿੱਛੇ ਚੱਲੀਏ, ਆਇਓ ਪਿੱਛੇ ਚੱਲੀਏ।
ਹੋਰ ਜਨਾਬ, ਕੀ ਹਾਲ ਨੇ?
ਵਧੀਆ ਵਧੀਆ ਭਾਜੀ, ਕਿੱਦਾਂ? ਉਹ ਇੱਥੇ ਹੀ ਰਹਿੰਦੇ ਉੱਪਰ।
ਹਾਂ, ਅੱਛਾ।
ਅੱਛਾ, ਉੱਪਰ ਰਹਿੰਦੇ ਆ?
ਹਾਂ, ਉੱਪਰ।
ਲੈ ਆ ਕਿਹੜੇ ਪ੍ਰੈਸ ਵਾਲੇ, ਇਹ ਕਿਹੜੇ ਪ੍ਰੈਸ?
ਤਾਂ ਬੋਲੋ ਚਾਰ ਵਚਨ ਫਿਰ। ਆ ਗਈ ਪ੍ਰੈਸ ਰਿਪੋਰਟਰ ਜੀ, ਉੱਧਰ ਪਾਸੇ ਆਏ ਦੇ ਆ।
ਪਿੱਛੇ ਫ੍ਰੀ ਪਈ ਪ੍ਰੈਸ ਤੇ ਫ੍ਰੀ।
ਠੀਕ ਬਣੂ ਭੈਣ।
ਹਾਂਜੀ, ਮੈਡਮਾਂ ਨੂੰ ਪੁੱਛਦੇ ਆ ਕਿ
ਅੱਗੇ ਵਾਲੀ ਉੱਥੇ ਵੀ ਪੂਰੀ ਮਤਲਬ ਗੱਡੀ ਝਟਕੇ ਹੀ ਮਾਰੀ ਜਾ ਰਹੀ ਹੈ, ਹੁਣ ਨਿਕਲੀ ਨਹੀਂ। ਮੈਂ ਦੇਖਦਾ ਕਿਸੇ ਤਰ੍ਹਾਂ ਆਉਂਦਾ।
ਆਇਆ, ਉੱਥੋਂ ਦੀਆਂ ਤਸਵੀਰਾਂ ਦਿਖਾਈਏ। ਅਸੀਂ ਆਪ ਪਾਣੀ 'ਚ ਜਾਵਾਂਗੇ। ਔਰ ਦੇਖ ਸਕਦੇ ਹੋ ਤੁਸੀਂ ਪਿੱਛੇ ਪਾਣੀ ਹੀ ਪਾਣੀ ਚਾਰੇ ਪਾਸੇ ਹੋਇਆ ਪਿਆ ਹੈ।
ਹੂੰ,
ਇਹ ਹਾਲ ਨੇ ਅਰਬਨ ਅਸਟੇਟ ਫੇਸ 1
ਪਾਣੀ ਜਾਂਦਾ। ਹਾਂ।
ਤੇ ਪਾਣੀ ਹੀ ਪਾਣੀ ਹੈ। ਔਰ ਲੋਕਾਂ ਨੂੰ ਬੇਨਤੀ ਹੈ ਕਿ ਮੌਜੂਦਾ ਹਾਲਾਤ ਨੂੰ ਦੇਖਦੇ ਹੋਏ ਜ਼ਰੂਰਤ ਦੇ ਹਿਸਾਬ ਨਾਲ ਹੀ ਬਾਹਰ ਨਿਕਲਿਆ ਜਾਏ, ਕਿਉਂਕਿ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਕਾਫੀ ਜਗ੍ਹਾ ਤੇ ਹੜ੍ਹ ਦੀ ਸਥਿਤੀ ਬਣੀ ਹੋਈ ਹੈ। ਇਹ ਹਾਲ ਆ ਜਲੰਧਰ ਦੇ ਅਰਬਨ ਅਸਟੇਟ ਫੇਸ 1 ਦਾ ਹੋਇਆ ਪਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਪਾਣੀ ਘੱਟੋ ਘੱਟ 2-2 ਫੁੱਟ ਚੜ੍ਹ ਚੁੱਕਾ ਰੋਡ ਦੇ ਉੱਤੇ ਔਰ ਜਿਸ ਕਾਰਨ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਹ ਹਾਲ ਅਰਬਨ ਅਸਟੇਟ ਫੇਸ 1 ਨੀਅਰ ਕੈਂਟ ਇਲਾਕਾ ਲੱਗਦਾ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪਿੱਛੇ ਕਾਫੀ ਪਾਣੀ ਭਰ ਚੁੱਕਾ ਹੈ ਤੇ ਜਿਸ ਕਾਰਨ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹੂੰ ਹੂੰ
ਦੇਖ ਸਕਦੇ ਹੋ ਤੁਸੀਂ ਤਸਵੀਰਾਂ ਇਸ ਸਮੇਂ ਦੀਆਂ ਔਰ ਲੋਕ ਮਜਬੂਰ ਨੇ ਪਾਣੀ ਦੇ ਵਿੱਚ ਆਉਣ ਨੂੰ।
ਡੁੱਬ ਗਿਆ ਭਾਈ ਪੰਜਾਬ।
ਹਾਂ
ਔਰ ਇਹ ਹਾਲ
में 1 फुट पानी से अभी ज़्यादा है। सुबाने में भी सारे पानी जा रहा है।
कितनी दूरी तय करके हो आप? ये जो रात की बारिश हो रही उसकी वजह से?
यहाँ मैं अभी 1 किलोमीटर से आ रहा हूँ पैदल। पानी काफ़ी ज़्यादा हो गया है इधर।
अच्छा, अभी सुबह ही चढ़ा ये पानी कि रात के आ गया था?
और सुबह आया है ज़्यादा पानी, 4 बजे तड़के सुबह पानी आ गया सारा, बढ़ गया।
सुबह आया ये लगातार। अच्छा, घरों में भी घुसा हुआ है पानी?
हाँ जी, ग्राउंड में घुसा हुआ, अब सुबाने के अंदर वो पानी जा रहा है।
अच्छा, गांव के अंदर पानी गया हुआ है।
अब सुबाने का भी ज़्यादा खतरा है, जब ये सारे पानी जाएंगे तो सुबाने में भी खतरा है।
ਉਹ ਸਾਈਡ ਤੇ ਉਧਰ ਗੱਡੀ ਜਾ ਲੈਂਦੇ।
ਰਾਹਗੀਰੀਆਂ ਨਾਲ ਗੱਲਬਾਤ ਕਰਦੇ ਆ, ਉਹ ਸਮਾਨ ਆਪਣੀ ਦਿਹਾੜੀ ਲਾਉਣ ਲਈ ਜਾ ਰਹੇ ਆ, ਉਹਨਾਂ ਨੂੰ
ਹਾਂਜੀ,
ਮੇਰਾ ਨਾਮ ਸ਼ਿਵ ਹੈ ਜੀ।
ਗੱਲਬਾਤ ਕਰਦੇ।
ਮੈਂ ਆ ਫੇਸ 2 ਵਾਲੇ ਚੌਂਕ ਤੇ ਰੇਹੜੀ ਲਾਨਾ ਹੁੰਦਾ, ਪਰ ਇਸ ਪੁਲ ਦੇ ਕਰਕੇ ਮੇਰਾ ਬਹੁਤ ਨੁਕਸਾਨ ਹੋ ਰਿਹਾ। ਮੈਨੂੰ ਘੁੰਮ ਕੇ ਜਾਣਾ ਪੈ ਰਿਹਾ, ਮੈਨੂੰ ਗਾਹਕ ਦਾ ਫੋਨ ਆ ਰਿਹਾ। ਪੁਲ 'ਚ ਇੰਨਾ ਪਾਣੀ ਹੈਗਾ ਕਿ ਬੁਰਾ ਹਾਲ ਹੈਗਾ।
ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੀਦਾ ਕਿ ਉਹ ਆ ਗਟਰ ਸਾਫ਼ ਕਰਾਓ ਜਾਂ ਫਿਰ ਉਹ ਵਾਲਾ ਫਾਟਕ ਖੁਲਾਓ ਨਾਲ ਦਾ ਜਿਹੜਾ ਹੈਗਾ, ਕਿਉਂਕਿ ਬੰਦਾ ਇੱਧਰੋਂ ਮੰਨ ਲਓ ਮੁਸ਼ਕਿਲ ਹੈ ਤਾਂ ਉੱਧਰੋਂ ਨਿਕਲ ਸਕੇ, ਇੰਨਾ ਘੁੰਮ ਕੇ ਨਾ ਜਾਣਾ ਪਏ। ਹੁਣ ਮੈਨੂੰ ਬੱਸ ਸਟੈਂਡ ਘੁੰਮ ਕੇ ਜਾਣਾ ਪੈਣਾ, 3-4 ਕਿਲੋਮੀਟਰ ਦੂਰ ਮੰਨ ਲਓ ਹੈਗਾ, ਘੁੰਮ ਕੇ ਫਿਰ ਆਉਣਾ ਪੈਣਾ ਇੱਥੇ ਹੀ ਮੈਨੂੰ ਪੁਲ ਦੇ ਕੋਲ। ਇਹ ਮੈਂ ਕਹਿਣਾ ਚਾਹੁੰਦਾ ਬਸ।
ਯਾਨੀ ਕਿ ਜਿਹੜੇ ਅੰਡਰਬ੍ਰਿਜ ਬਣਿਆ, ਇਹਦੇ ਕਰਕੇ ਤੁਹਾਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਕਿ ਜਿਹੜਾ ਤੁਹਾਡਾ ਅੱਧਾ ਕਿਲੋਮੀਟਰ ਦਾ ਸਫ਼ਰ ਸੀ, ਉਹ ਤੁਹਾਨੂੰ 2-3 ਕਿਲੋਮੀਟਰ ਤੈਅ ਕਰਕੇ ਦੁਬਾਰਾ ਸਟਰਗਲ ਕਰਨਾ।
ਬਹੁਤ ਦਿੱਕਤ ਹੋ ਰਹੀ ਹੈ ਸਰ, ਬਹੁਤ ਦਿੱਕਤ ਹੋ ਰਹੀ ਹੈ। ਬਿਲਕੁਲ ਬਿਲਕੁਲ ਸਰ, ਬਿਲਕੁਲ।
ਇਹ ਸਥਾਨਕ ਲੋਕ ਜੋ ਲੋਕਾਂ ਨੂੰ ਕਾਫੀ ਪਰੇਸ਼ਾਨ ਆ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਕੰਮ ਵੀ ਕਾਫੀ ਪਰੇਸ਼ਾਨ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਜੀ, ਤੁਹਾਨੂੰ ਕਿਹੜੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਭਾਈ ਦੇਖੋ, ਸਾਰੇ ਟ੍ਰੈਫਿਕ ਕਿੱਡਾ ਪਰੇਸ਼ਾਨ ਹੋ ਰਿਹਾ ਹੈ ਤੇ ਇਸ ਜਗ੍ਹਾ ਦੇ ਉੱਤੇ ਸਭ ਤੋਂ ਪਹਿਲਾਂ ਤਾਂ ਮੇਨ ਚੀਜ਼ ਕੀ ਆ? ਫਲਾਈਓਵਰ ਹੋਣਾ ਚਾਹੀਦਾ ਜੀ। ਦੇਖੋ, ਲੋਕਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਆ। ਡਿਊਟੀਆਂ ਲਈ ਸਾਰੇ ਖੜੇ ਆ, ਮੋਟਰਸਾਈਕਲ ਸਕੂਟਰ ਕੁਛ ਨਹੀਂ ਲੰਘ ਰਿਹਾ, ਐਕਟਿਵਾ ਵਗੈਰਾ ਬੰਦ ਹੋ ਰਹੀਆਂ, ਲੇਡੀਜ਼ ਵਗੈਰਾ ਪਰੇਸ਼ਾਨ ਹੁੰਦੀਆਂ ਗਈਆਂ, ਇੱਥੋਂ ਧੱਕਾ ਲਾ ਕੇ ਐਕਟਿਵਾ ਬਾਹਰ ਕੱਢੀਆਂ ਗਈਆਂ। ਨੌਕਰੀ ਵਾਲਿਆਂ ਨੂੰ ਦਿੱਕਤ ਆ। ਇਹਦਾ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਥੇ ਇੱਕ ਫਲਾਈਓਵਰ ਲਗਾਇਆ ਜਾਵੇ ਕਿਉਂਕਿ ਆਉਣ ਵਾਲੇ ਕਿ ਸਾਰੇ ਰਾਹਗੀਰਾਂ ਨੂੰ ਸਹੂਲਤ ਹੋਵੇ। ਠੀਕ ਹੈ, ਹੁਣ ਤੁਹਾਡੇ ਸਾਹਮਣੇ ਆ ਸਿਚੁਏਸ਼ਨ ਆ। ਭਾਈ ਸਾਹਿਬ ਸਾਰੇ ਨੇ ਗੱਡੀਆਂ ਕਢਾਉਂਦੇ ਆ ਮੁੰਡੇ, ਜਿੰਨੇ ਮੋਟਰਸਾਈਕਲ ਐਕਟਿਵਾ ਫਸੇ ਆ, ਮੁੰਡੇ ਜਿਹੜੇ ਲੋਕਲ ਆ ਇਹ ਕੱਢਣ ਦੇ ਆ ਇੱਥੋਂ, ਉਹ ਮੋਟਰਸਾਈਕਲ ਬੰਦ ਪਏ ਆ ਜੀ ਉੱਥੇ। ਦੇਖੋ, ਬੁਰੇ ਹਾਲ ਹੋਏ ਪਏ ਆ।
ਪ੍ਰਸ਼ਾਸਨ ਦੇ ਅਧਿਕਾਰੀ ਕੋਈ ਨਹੀਂ ਪਹੁੰਚਿਆ ਇੱਥੇ?
ਪ੍ਰਸ਼ਾਸਨ ਅਧਿਕਾਰੀ ਹਜੇ ਤੱਕ ਕੋਈ ਨਹੀਂ ਪਹੁੰਚਿਆ ਜੀ ਇੱਥੇ।
ਭਾਈ, ਆਪਾਂ ਕੰਮ ਤੇ ਜਾ ਰਹੇ ਸੀ
ਹਾਂਜੀ, ਕੰਮ ਤੇ ਜਾ ਰਹੇ ਜੀ।
ਤੇ ਅੰਡਰਬ੍ਰਿਜ ਬਣਨ ਦਾ ਕਿੰਨੀ ਕੁ ਸਮੱਸਿਆ ਸਾਹਮਣਾ ਕਰਨਾ ਪਿਆ?
ਭਾਈ, ਸੈਂਟਰ ਬ੍ਰਿਜ ਦਾ ਤੁਸੀਂ ਆਪ ਹਾਲ ਦੇਖ ਸਕਦੇ ਹੋ ਮਾੜਾ ਜਿਹਾ। ਆਹ ਦੇਖੋ ਤੁਸੀਂ, ਇੱਕ ਪੱਤਾ ਕੀ ਗੱਡੀ ਕੀ ਕੋਈ ਚੀਜ਼ ਨਹੀਂ ਇੱਥੋਂ ਲੰਘ ਸਕਦੀ ਜੀ। ਬਿਨਾਂ ਬੋਟ ਤੋਂ, ਬਿਨਾਂ ਕਿਸ਼ਤੀ ਤੋਂ ਲੰਘਣਾ ਕਿੱਥੇ ਤੱਕ ਪੋਸੀਬਲ ਆ, ਤੁਸੀਂ ਆਪ ਦੇਖ ਸਕਦੇ ਹੋ ਜੀ ਇੱਥੇ। ਚਾਹੀਦਾ ਉਹ ਦੇਖੋ, ਇੱਕ ਰਾਹਗੀਰ ਮੋਟਰਸਾਈਕਲ ਵਾਲਾ ਦੇਖਿਓ, ਉਹ ਪਿੱਛੇ ਉਹ ਪੈਦਲ ਤੁਰਿਆ ਆ ਰਿਹਾ ਆ।
ਔਰ ਕਾਫੀ ਸਮੱਸਿਆ ਸਾਹਮਣਾ ਕਰਨਾ ਪੈ ਰਿਹਾ।
ਉਹ ਦੱਸੋ, ਦੇਖੋ ਸਾਹਮਣੇ।
ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀਆਂ ਤਸਵੀਰਾਂ ਕਿ ਚਾਰੇ ਪਾਸੇ ਅਰਬਨ ਸਟੇਟ ਫੇਸ 2 ਔਰ ਇੱਕ ਰਾਹਗੀਰੀ ਪੈਦਲ ਹੀ ਆ ਰਿਹਾ ਹੈ।
ਹਾਂ ਹਾਂ।
ਉਹਦੇ ਨਾਲ ਦੇਖਦੇ ਆ, ਬਰਸਾਤ ਦੀ ਵਜ੍ਹਾ ਕਰਕੇ ਉਹਦਾ ਮੋਟਰਸਾਈਕਲ ਵੀ ਬੰਦ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਕਿ ਕਰੀਬ 1-1, 2-2 ਫੁੱਟ ਪਾਣੀ ਭਰਿਆ ਹੋਇਆ ਹੈ ਤੇ ਇਸ ਸਮੇਂ ਦੀ ਆ। ਔਰ ਇਹ ਸਰਕਾਰੀ ਗੱਡੀ ਵੀ ਇਹਨਾਂ ਦਾ ਵੀ ਇਹ ਹਾਲ ਆ। ਤੁਸੀਂ ਦੇਖ ਸਕਦੇ ਹੈਗੇ ਹੋ ਕਿ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਪੰਜਾਬ ਦੇ ਵਿੱਚ, ਔਰ ਇੱਕ ਰਾਹਗੀਰ ਜੋ ਕੰਮ ਤੇ ਜਾ ਰਿਹਾ ਸੀ, ਉਹਦੀ ਬਾਈਕ ਬੰਦ ਹੈ। ਘੱਟੋ ਘੱਟ 2-2, 3-3 ਫੁੱਟ ਪਾਣੀ ਅਰਬਨ ਸਟੇਟ ਫੇਜ਼ 2 ਦੇ ਇਲਾਕੇ ਦੇ ਵਿੱਚ ਚੜ੍ਹ ਗਿਆ ਹੈ।
ਤੇ ਸਾਹਮਣੇ ਤੁਸੀਂ ਦੇਖਦੇ ਹੋ ਕਿ ਰਾਹਗੀਰ ਆ ਰਿਹਾ ਸੀ, ਕੰਮ ਤੇ ਜਾ ਰਿਹਾ, ਉਹਦਾ ਬਾਈਕ ਵੀ ਇਸ ਪਾਣੀ ਦੇ ਸਾਥ ਗਿਆ। ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਲੰਬਾ ਜਾਮ ਲੱਗਾ, ਸਥਾਨੀ ਲੋਕੀ ਇੱਥੇ ਖੜੇ ਹਨ। ਤੇ ਗੌਰਮੈਂਟ ਅੱਗੇ ਇਹਨਾਂ ਦੀ ਡਿਮਾਂਡ ਹੈ ਕਿ ਜੇ ਜਿਹੜਾ ਅੰਡਰਬ੍ਰਿਜ ਬਣਾਇਆ ਗਿਆ ਹੈ, ਇਸ ਨੂੰ ਬੰਦ ਕੀਤਾ ਜਾਏ ਔਰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਇਹਨਾਂ ਨੂੰ। ਔਰ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਭਾਈ ਸਾਹਿਬ ਜਾ ਰਹੇ ਸੀ। ਔਰ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾ ਚੁੱਕਾ ਹੈ। ਇਸ ਸਮੇਂ ਅਰਬਨ ਅਸਟੇਟ ਫੇਸ 1 ਔਰ ਫੇਸ 2 ਦੀਆਂ ਤਸਵੀਰਾਂ ਹੈ। ਪੈਟਰੋਲ ਪੰਪ ਵੀ ਪੂਰੀ ਤਰ੍ਹਾਂ ਦੇ ਵਿੱਚ ਪਾਣੀ ਵਿੱਚ ਡੁੱਬ ਚੁੱਕਾ ਹੈ। ਤੇ ਇੱਥੇ ਭਾਈ ਸਾਹਿਬ, ਇਹਨਾਂ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਦੇ ਘਰ ਦੇ ਕੋਲ ਪਾਣੀ ਭਰਿਆ ਹੋਇਆ। ਦੇਖੋ ਕਿ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਹੈ। ਔਰ ਇਹ ਆਟੋ ਵਾਲੇ ਜੋ ਕਿ ਪਰੇਸ਼ਾਨ ਹੈ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀ ਜਿਹੜੀ ਮੌਜੂਦਾ ਸਰਕਾਰ ਆ, ਉਹਨਾਂ ਦੇ ਕੰਮਾਂ ਦਾ ਕੋਈ ਲਾਭ ਨਹੀਂ ਮਿਲਿਆ ਹੈ। ਇੱਕ ਮਿੰਟ ਰੁਕਿਓ ਜੀ। ਔਰ ਕਹਿ ਰਹੇ ਕਿ ਬਹੁਤ ਬੁਰਾ ਹਾਲ ਹੈ, ਬਰਸਾਤ ਦੇ ਵਿੱਚ ਕੋਈ ਪਾਣੀ ਦੀ ਨਿਕਾਸੀ ਨਹੀਂ ਹੈ ਔਰ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਹੈ, ਤੁਸੀਂ ਦੇਖ ਸਕਦੇ ਹੋ। ਔਰ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਔਰ ਇਹ ਤਸਵੀਰਾਂ ਆ, ਇਹਨਾਂ ਦਾ ਕਹਿਣਾ ਹੈ ਕਿ ਕਾਫੀ ਨੁਕਸਾਨ ਹੋ ਚੁੱਕਾ ਹੈ, ਘੱਟੋ ਘੱਟ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਹੈ। ਹਾਂਜੀ ਭਾਈ ਸਾਹਿਬ।
पूरा घर नाश हो गया, बर्बाद हो गया, एकदम पारा भर गया पानी।
ये कितनी देर का पानी आया हुआ है, सुबह की रात के चढ़ा हुआ है?
ये रात से 1 बजे से गिरने लगा, पूरा नाला पूरा भर गया, पूरा नुकसान भी हो गया बहुत।
और इनका कहना है कि इनका काफ़ी नुकसान हो चुका है। देखो, घरों के अंदर तक पानी जा चुका है, छोटे छोटे बच्चे हैं इनके।
बहुत नुकसान हुआ बच्चे।
और कोई प्रशासन अधिकारी आया इस समय आपके साथ?
कोई नहीं आया। एक माता भी है, उसमें पड़ी है, बेचारी बीमार है, वहाँ में पड़ी है।
ਔਰ ਇਹਨਾਂ ਦਾ ਕਹਿਣਾ ਹੈ ਕਿ ਇੱਕ ਮਾਤਾ ਜੀ ਸਾਡੇ ਬਿਮਾਰ ਪਏ ਹਨ, ਕੋਈ ਅਧਿਕਾਰੀ ਨਹੀਂ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਪਾਣੀ ਹੀ ਪਾਣੀ ਚੜ੍ਹਿਆ ਹੋਇਆ। ਅਰਬਨ ਅਸਟੇਟ ਫੇਜ਼ 2 ਦੇ ਮੌਜੂਦਾ ਹਾਲਾਤ ਅੰਡਰਬ੍ਰਿਜ ਦੇ ਕੋਲ, ਜਿੱਥੇ ਕਿ 2-2 ਫੁੱਟ ਦੇ ਕਰੀਬ ਪਾਣੀ ਜਾ ਚੁੱਕਾ ਹੈ। ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਸਮੇਂ ਦੀਆਂ VANDE BHARAT LIVE TV NEWS ਦੇ ਉੱਤੇ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਲਗਾਤਾਰ ਹੋ ਰਹੀ ਬਾਰਿਸ਼ ਦੇ ਕਰਕੇ ਘੱਟੋ ਘੱਟ 2-2 ਫੁੱਟ ਪਾਣੀ ਅਰਬਨ ਅਸਟੇਟ ਫੇਜ਼ 1 ਔਰ ਇੱਕ ਪੈਟਰੋਲ ਪੰਪ ਵੀ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕਾ ਹੈ।
ਆਓ ਉੱਪਰ ਨੂੰ ਚਲੀਏ, ਆਇਓ ਉੱਤੇ ਨੂੰ ਚਲੀਏ।
सर, ऊपर से मत चढ़।
ਮੌਜੂਦਾ ਹਾਲਾਤ ਤੁਸੀਂ ਇਸ ਸਮੇਂ ਅਰਬਨ ਅਸਟੇਟ ਫੇਜ਼ 1 ਦੇ, ਫੇਜ਼ 2 ਦੇ ਦੇਖ ਸਕਦੇ ਹੋ ਕਿ ਅੰਡਰਬ੍ਰਿਜ ਦੇ ਇਸ ਪਾਸੇ ਤੇ ਦੋਨੇ ਪਾਸੇ ਪਾਣੀ ਪਾਣੀ ਖੜਾ ਹੈ, ਜਿਸ ਕਾਰਨ ਰਾਹਗੀਰਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਤੁਸੀਂ ਪਿੱਛੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਅੰਡਰਬ੍ਰਿਜ ਦੇ ਕੋਲ ਕਾਫੀ ਲੋਕ ਖੜੇ ਹਨ। ਚਾਰੇ ਪਾਸੇ ਬਾਰਿਸ਼ ਜੋ ਲਗਾਤਾਰ ਹੋ ਰਹੀ ਹੈ, ਉਸਦਾ ਪਾਣੀ ਦੇਖ ਸਕਦੇ ਹੋ 15-20 ਫੁੱਟ ਓਵਰਬ੍ਰਿਜ ਪੂਰੀ ਤਰ੍ਹਾਂ ਡੁੱਬ ਚੁੱਕਾ ਹੈ ਤੇ ਹਜੇ ਤੱਕ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ, ਸ਼ੁਕਰ ਹੈ ਪ੍ਰਮਾਤਮਾ ਦਾ। ਤੇ ਦੂਜੇ ਪਾਸੇ ਲੋਕ ਵੀ ਖੜੇ ਹਨ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਤੋ ਦੇਖ ਸਕਦੇ ਹੋ ਤੁਸੀਂ ਚਾਰੇ ਪਾਸੇ ਪਾਣੀ ਹੀ ਪਾਣੀ, ਰਾਹਗੀਰਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਚੜ੍ਹ ਮੈਂ ਕੰਧ 'ਚ ਚੜਦਾ, ਰੁਕ ਜਾ 2 ਮਿੰਟ ਮਾੜਾ ਜਿਹਾ, ਉਹ ਸਾਰੇ ਟੁੱਟੀ ਪਈ ਵੇਲਾ।
ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਕਾਫੀ ਪਾਣੀ ਭਰ ਚੁੱਕਾ ਹੈ ਤੇ ਅੰਡਰ ਬ੍ਰਿਜ ਵੀ ਪੂਰੀ ਤਰ੍ਹਾਂ ਡੁੱਬ ਚੁੱਕਾ ਹੈ, ਜਿੱਥੇ ਕਿ 15 ਤੋਂ 20 ਫੁੱਟ ਦੇ ਕਰੀਬ ਪਾਣੀ ਪਹੁੰਚ ਚੁੱਕਾ ਹੈ।
ਆਜੋ ਯਾਰ, ਆਜੋ
ਤੇ ਸਥਾਨੀ ਲੋਕਾਂ ਨਾਲ ਗੱਲਬਾਤ ਕਰਦੇ ਰਾਹਗੀਰਾਂ ਨਾਲ ਕੀ ਜਾਣਦੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਉਹ ਪਿੱਛੇ ਦੇਖ ਰਹੇ ਹੋ, ਪਿੱਛੇ ਬੰਦੇ, ਪਿੱਛੇ ਸਥਾਨੀ ਨਿਵਾਸੀ ਆ ਰਹੇ ਨੇ।
ਭਾਈ, ਸਤਿ ਸ਼੍ਰੀ ਅਕਾਲ ਜੀ।
ਜੀ, ਤੁਹਾਨੂੰ ਕਿਹੜੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਭਾਈ ਦੇਖੋ, ਸਾਰੇ ਟ੍ਰੈਫਿਕ ਕਿੱਡਾ ਪਰੇਸ਼ਾਨ ਹੋ ਰਿਹਾ ਹੈ। ਤੇ ਇਸ ਜਗ੍ਹਾ ਦੇ ਉੱਤੇ ਸਭ ਤੋਂ ਪਹਿਲਾਂ ਤਾਂ ਮੇਨ ਚੀਜ਼ ਕੀ ਆ? ਫਲਾਈਓਵਰ ਹੋਣਾ ਚਾਹੀਦਾ ਜੀ। ਦੇਖੋ, ਲੋਕਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਆ। ਡਿਊਟੀਆਂ ਲਈ ਸਾਰੇ ਖੜੇ ਆ, ਮੋਟਰਸਾਈਕਲ, ਸਕੂਟਰ ਕੁਛ ਨਹੀਂ ਲੰਘ ਰਿਹਾ, ਐਕਟਿਵਾ ਵਗੈਰਾ ਬੰਦ ਹੋ ਰਹੀਆਂ, ਲੇਡੀਜ਼ ਵਗੈਰਾ ਪਰੇਸ਼ਾਨ ਹੁੰਦੀਆਂ ਗਈਆਂ, ਇੱਥੋਂ ਧੱਕਾ ਲਾ ਕੇ ਐਕਟਿਵਾ ਬਾਹਰ ਕੱਢੀਆਂ ਗਈਆਂ। ਨੌਕਰੀ ਵਾਲਿਆਂ ਨੂੰ ਦਿੱਕਤ ਆ। ਇਹਦਾ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਥੇ ਇੱਕ ਫਲਾਈਓਵਰ ਲਗਾਇਆ ਜਾਵੇ, ਕਿਉਂਕਿ ਆਉਣ ਵਾਲੇ ਕਿ ਸਾਰੇ ਰਾਹਗੀਰਾਂ ਨੂੰ ਸਹੂਲਤ ਹੋਵੇ। ਠੀਕ ਹੈ, ਹੁਣ ਤੁਹਾਡੇ ਸਾਹਮਣੇ ਆ ਸਿਚੁਏਸ਼ਨ ਆ। ਭਾਈ ਸਾਹਿਬ ਸਾਰੇ ਨੇ ਗੱਡੀਆਂ ਕਢਾਉਂਦੇ ਆ ਮੁੰਡੇ, ਜਿੰਨੇ ਮੋਟਰਸਾਈਕਲ ਐਕਟਿਵਾ ਫਸੇ ਆ, ਮੁੰਡੇ ਜਿਹੜੇ ਲੋਕਲ ਆ ਇਹ ਕੱਢਣ ਦੇ ਆ ਇੱਥੋਂ, ਉਹ ਮੋਟਰਸਾਈਕਲ ਬੰਦ ਪਏ ਆ ਜੀ ਉੱਥੇ। ਦੇਖੋ, ਬੁਰੇ ਹਾਲ ਹੋਏ ਪਏ ਆ।
ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ ਇੱਥੇ?
ਪ੍ਰਸ਼ਾਸਨ ਅਧਿਕਾਰੀ ਹਜੇ ਤੱਕ ਕੋਈ ਨਹੀਂ ਪਹੁੰਚਿਆ ਜੀ ਇੱਥੇ।
ਭਾਈ, ਆਪਾਂ ਕੰਮ ਤੇ ਜਾ ਰਹੇ ਸੀ
ਹਾਂਜੀ, ਕੰਮ ਤੇ ਜਾ ਰਹੇ ਜੀ।
ਤੇ ਅੰਡਰਬ੍ਰਿਜ ਬਣਨ ਦਾ ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ ਪਿਆ?
ਭਾਈ, ਸੈਂਟਰ ਬ੍ਰਿਜ ਦਾ ਤੁਸੀਂ ਆਪ ਹਾਲ ਦੇਖ ਸਕਦੇ ਹੋ ਮਾੜਾ ਜਿਹਾ। ਆਹ ਦੇਖੋ ਤੁਸੀਂ, ਇੱਕ ਪੱਤਾ ਕੀ ਗੱਡੀ ਕੀ ਕੋਈ ਚੀਜ਼ ਨਹੀਂ ਇੱਥੋਂ ਲੰਘ ਸਕਦੀ ਜੀ। ਬਿਨਾਂ ਬੋਟ ਤੋਂ, ਬਿਨਾਂ ਕਿਸ਼ਤੀ ਤੋਂ ਲੰਘਣਾ ਕਿੱਥੇ ਤੱਕ ਪੋਸੀਬਲ ਆ, ਤੁਸੀਂ ਆਪ ਦੇਖ ਸਕਦੇ ਹੋ ਜੀ। ਇੱਥੇ ਚਾਹੀਦਾ ਉਹ ਦੇਖੋ, ਇੱਕ ਰਾਹਗੀਰ ਮੋਟਰਸਾਈਕਲ ਵਾਲਾ ਦੇਖਿਓ, ਉਹ ਪਿੱਛੇ ਉਹ ਪੈਦਲ ਤੁਰਿਆ ਆ ਰਿਹਾ ਆ।
ਔਰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ।
ਉਹ ਦੱਸੋ, ਦੇਖੋ ਸਾਹਮਣੇ ਜੀ।
ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀਆਂ ਤਸਵੀਰਾਂ ਕਿ ਚਾਰੇ ਪਾਸੇ ਅਰਬਨ ਸਟੇਟ ਫੇਸ 2 ਔਰ ਇੱਕ ਰਾਹਗੀਰੀ ਪੈਦਲ ਹੀ ਆ ਰਿਹਾ ਹੈ।
ਹਾਂ।
ਉਹਦੇ ਨਾਲ ਦਿੰਦੇ ਆ ਬਰਸਾਤ ਦੀ ਵਜ੍ਹਾ ਕਰਕੇ ਉਹਦਾ ਮੋਟਰਸਾਈਕਲ ਵੀ ਬੰਦ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਕਿ ਕਰੀਬ 1-1 2-2 ਫੁੱਟ ਪਾਣੀ ਭਰਿਆ ਹੋਇਆ ਹੈ ਤੇ ਇਸ ਸਮੇਂ ਦੀ ਆ। ਔਰ ਇਹ ਸਰਕਾਰੀ ਗੱਡੀ ਵੀ ਇਹ ਇਹਨਾਂ ਦਾ ਵੀ ਇਹ ਹਾਲ ਆ। ਤੁਸੀਂ ਦੇਖ ਸਕਦੇ ਹੈਗੇ ਹੋ ਕਿ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਪੰਜਾਬ ਦੇ ਵਿੱਚ, ਔਰ ਇੱਕ ਰਾਹਗੀਰ ਜੋ ਕੰਮ ਤੇ ਜਾ ਰਿਹਾ ਸੀ ਉਹਦੀ ਬਾਈਕ ਬੰਦ ਹੈ। ਘੱਟੋ ਘੱਟ 2-2 3-3 ਫੁੱਟ ਪਾਣੀ ਅਰਬਨ ਸਟੇਟ ਫੇਜ਼ 2 ਦੇ ਇਲਾਕੇ ਦੇ ਵਿੱਚ ਚੜ੍ਹ ਗਿਆ ਹੈ। ਤੇ ਸਾਹਮਣੇ ਤੁਸੀਂ ਦੇਖਦੇ ਹੋ ਕਿ ਰਾਹਗੀਰ ਆ ਰਿਹਾ ਸੀ, ਕੰਮ ਤੇ ਜਾ ਰਿਹਾ, ਉਹਦਾ ਬਾਈਕ ਵੀ ਇਸ ਪਾਣੀ ਦੇ ਸਾਥ ਗਿਆ। ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਲੰਬਾ ਜਾਮ ਲੱਗਾ, ਸਥਾਨੀ ਲੋਕੀ ਇੱਥੇ ਖੜੇ ਹਨ। ਤੇ ਗੌਰਮੈਂਟ ਅੱਗੇ ਇਹਨਾਂ ਦੀ ਡਿਮਾਂਡ ਹੈ ਕਿ ਜੇ ਜਿਹੜਾ ਅੰਡਰਬ੍ਰਿਜ ਬਣਾਇਆ ਗਿਆ ਹੈ ਇਸ ਨੂੰ ਬੰਦ ਕੀਤਾ ਜਾਏ, ਔਰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਇਹਨਾਂ ਨੂੰ। ਔਰ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਭਾਈ ਸਾਹਿਬ ਜਾ ਰਹੇ ਸੀ। ਔਰ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾ ਚੁੱਕਾ ਹੈ। ਇਸ ਸਮੇਂ ਅਰਬਨ ਸਟੇਟ ਫੇਸ 1 ਔਰ ਫੇਸ 2 ਦੀਆਂ ਤਸਵੀਰਾਂ ਹੈ। ਪੈਟਰੋਲ ਪੰਪ ਵੀ ਪੂਰੀ ਤਰ੍ਹਾਂ ਦੇ ਵਿੱਚ ਪਾਣੀ ਵਿੱਚ ਡੁੱਬ ਚੁੱਕਾ ਹੈ। ਤੇ ਇੱਥੇ ਭਾਈ ਸਾਹਿਬ ਇਹਨਾਂ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਦੇ ਘਰ ਦੇ ਕੋਲ ਪਾਣੀ ਭਰਿਆ ਹੋਇਆ। ਦੇਖੋ ਕਿ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਹੈ।
ਔਰ ਇਹ ਆਟੋ ਵਾਲੇ ਜੋ ਕਿ ਪਰੇਸ਼ਾਨ ਹੈ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਦੇ ਕੰਮਾਂ ਦਾ ਕੋਈ ਲਾਭ ਨਹੀਂ ਮਿਲਿਆ ਹੈ। ਇੱਕ ਮਿੰਟ ਰੁਕਿਓ ਜੀ। ਔਰ ਕਹਿ ਰਹੇ ਕਿ ਬਹੁਤ ਬੁਰਾ ਹਾਲ ਹੈ, ਬਰਸਾਤ ਦੇ ਵਿੱਚ ਕੋਈ ਪਾਣੀ ਦੀ ਨਿਕਾਸੀ ਨਹੀਂ ਹੈ ਔਰ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਹੈ, ਤੁਸੀਂ ਦੇਖ ਸਕਦੇ ਹੋ। ਔਰ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
हमारा लोग
ਔਰ ਇਹ ਤਸਵੀਰਾਂ ਆ, ਇਹਨਾਂ ਦਾ ਕਹਿਣਾ ਹੈ ਕਿ ਕਾਫੀ ਨੁਕਸਾਨ ਹੋ ਚੁੱਕਾ ਹੈ, ਘੱਟੋ ਘੱਟ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਹੈ। ਹਾਂਜੀ ਭਾਈ ਸਾਹਿਬ।
पूरा घर नाश हो गया, बर्बाद हो गया, एकदम सारा भर गया पानी।
ये कितनी देर का पानी आया हुआ है? सुबह की रात के चढ़ा हुआ है?
ये रात से 1 बजे से गिरने लगा, पूरा नाला पूरा भर गया, पूरा नुकसान भी हो गया बहुत।
और इनका कहना है कि इनका काफ़ी नुकसान हो चुका है। देखो, घरों के अंदर तक पानी जा चुका है, छोटे छोटे बच्चे हैं इनके।
बहुत नुकसान हुआ।
और कोई प्रशासन अधिकारी आया इस समय आपकी साथ?
बच्चे कोई नहीं आया। एक माता भी है, उसमें पड़ी है, बेचारी बीमार है, वहाँ में पड़ी है।
ਔਰ ਇਹਨਾਂ ਦਾ ਕਹਿਣਾ ਹੈ ਕਿ ਇੱਕ ਮਾਤਾ ਜੀ ਸਾਡੇ ਬਿਮਾਰ ਪਏ ਹਨ, ਕੋਈ ਅਧਿਕਾਰੀ ਨਹੀਂ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਪਾਣੀ ਹੀ ਪਾਣੀ ਚੜ੍ਹਿਆ ਹੋਇਆ। ਅਰਬਨ ਅਸਟੇਟ ਫੇਜ਼ 2 ਦੇ ਮੌਜੂਦਾ ਹਾਲਾਤ ਅੰਡਰਬ੍ਰਿਜ ਦੇ ਕੋਲ, ਜਿੱਥੇ ਕਿ 2-2 ਫੁੱਟ ਦੇ ਕਰੀਬ ਪਾਣੀ ਜਾ ਚੁੱਕਾ ਹੈ। ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਸਮੇਂ ਦੀਆਂ VANDE BHARAT LIVE TV NEWS ਦੇ ਉੱਤੇ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਲਗਾਤਾਰ ਹੋ ਰਹੀ ਬਾਰਿਸ਼ ਦੇ ਕਰਕੇ ਘੱਟੋ ਘੱਟ 2-2 ਫੁੱਟ ਪਾਣੀ ਅਰਬਨ ਅਸਟੇਟ ਫੇਜ਼ 1 ਔਰ ਇੱਕ ਪੈਟਰੋਲ ਪੰਪ ਵੀ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕਾ ਹੈ।